ਗੁਰੂ ਤੇਗਬਹਾਦਰ ਜੀ ਦੇ ਸ਼ਹੀਦੀ ਸਮਾਗਮ ਤੇ ਹੈ ਨਾ, ਆਹ ਦੇਖੋ ਦਿਹਾੜੇ ਤੇ ਜਿਹੜੀ ਸੰਗਤ ਸੇਵਾ ਕਰਦੀ, ਉਹ ਸਾਹਮਣੇ ਦੇਖੋ ਗੁਰਦੁਆਰਾ ਸੀਸਗੰਜ ਸਾਹਿਬ ਆ ਉਧਰ, ਉਹ ਸਾਹਮਣੇ, ਤੇ ਉਹਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਆ ਜੋੜਾ ਘਰ ਆ। ਇਹ ਵੀਰ ਜੀ ਹੁਣੀ ਬੰਬੇ ਤੋਂ ਆਏ ਆ ਤੇ ਇੱਥੇ ਜੋੜਾ ਘਰ ਵਿੱਚ ਸੇਵਾ ਨਿਭਾ ਰਹੇ ਆ। ਇਹ ਸਾਰੀ ਟੀਮ ਇਹਨਾਂ ਦੀ ਬੰਬੇ ਤੋਂ ਆਈ ਆ। ਬਾਬਾ ਜੀ, ਤੁਸੀਂ ਵੀ ਬੰਬੇ ਤੋਂ ਜੀ?
ਹਾਂਜੀ, ਬੰਬੇ ਤੋਂ।
ਅੱਛਾ, ਤੁਸੀਂ ਬਾਬਾ ਜੀ ਬੰਬੇ ਤੋਂ ਜੀ?
ਹਾਂਜੀ ਹਾਂਜੀ, ਇਹ ਬੰਬੇ ਤੋਂ ਜਥਾ ਲੈ ਕੇ ਆਇਆ। ਜਥੇਦਾਰ ਜਥੇਦਾਰ ਬਾਬਾ ਕੁਲਦੀਪ ਸਿੰਘ ਹੈ।
ਹਾਂਜੀ।
ਤੇ ਬਾਕੀ ਅਸੀਂ ਉਹਨਾਂ ਦੇ ਨਾਲ ਅਸਿਸਟੈਂਟ ਹੈ ਉਹਨਾਂ ਦੇ। ਤੇ ਇਹ ਪੂਰਾ ਸੌ ਦੇ ਕਰੀਬ ਸੰਗਤਾਂ ਦਾ ਜਥਾ ਉੱਥੋਂ ਬੰਬੇ ਤੋਂ ਆਇਆ ਸੇਵਾ ਕਰਨ ਲਈ। ਸਾਨੂੰ ਜਿਹੜੀ ਆ ਜੋੜਿਆਂ ਦੀ ਸੇਵਾ ਪਹਿਲਾਂ ਦਿੱਤੀ ਗਈ ਸੀ ਤੇ ਚਾਰ ਜਗ੍ਹਾ ਸਾਡਾ ਜੋੜਿਆਂ ਦਾ ਸੈਂਟਰ ਲੱਗਾ। ਇੱਕ ਇੱਕ ਜਿਹੜਾ ਹੈ ਮ- ਗੁਰਦੁਆਰਾ ਸ੍ਰੀ ਸੀਸਗੰਜ ਦੇ ਸਾਹਿਬ ਬਾਹਰ ਪਹਿਲੀ ਦਰਸ਼ਨ ਡਿਉਢੀ ਤੇ, ਇੱਕ ਦੂਜੀ ਦਰਸ਼ਨੀ ਡਿਉਢੀ ਤੇ ਸੀਸਗੰਜ ਦੇ ਗੁਰਦੁਆਰੇ ਦੇ ਬਾਹਰ ਜੋੜੇ ਘਰ ਦਾ ਉੱਥੇ ਸੈਂਟਰ ਬਣਾਇਆ ਸੀ।
ਹਾਂਜੀ। ਮਹਾਰਾਜ ਦੀ ਕਿਰਪਾ ਹੀ ਆ ਨਾ ਜੀ, ਮਹਾਰਾਜ ਸੰਗਤ ਬਾਹਰ ਨਿਕਲੇ ਤਾਂ ਵੀ ਦਰਸ਼ਨ ਉਹਨਾਂ ਦੇ, ਅੰਦਰ ਜਾਂਦੀ ਸੰਗਤ ਦੇ ਵੀ ਦਰਸ਼ਨ।
ਹਾਂਜੀ ਹਾਂਜੀ ਇਹ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਨੂੰ।
ਭਾਗਾਂ ਤੋਂ ਬਗੈਰ ਇਹ ਚੀਜ਼ਾਂ ਮਿਲਦੀਆਂ ਜੀ।
ਹਾਂ, ਸਾਨੂੰ ਇਹ ਪਹਿਲੀ ਵਾਰੀ ਇਹ ਸੇਵਾ ਮਿਲੀ ਹੈ।
ਵਾਹਿਗੁਰੂ।
ਇਹ ਵੀ ਸਾਨੂੰ ਕਿਸੇ ਮਤਲਬ ਜਿਹੜੇ ਸਹਿਯੋਗੀ ਦੇ ਥਰੂ ਮਿਲੀ ਹੈ ਸੇਵਾ ਇਹ।
ਉੱਥੇ ਅ, ਬੰਬੇ ਵਿੱਚ ਜਿੱਦਾਂ ਤੁਸੀਂ ਗੁਰੂ- ਗੁਰਦੁਆਰਾ ਪ੍ਰਬੰਧ ਕਿਸੇ ਪ੍ਰਬੰਧਕ ਕਮੇਟੀ ਦੇ ਨਾਲ ਵੀ ਰਿਲੇਟਡ?
ਨਹੀਂ, ਸਾ- ਸਾਡਾ ਗੁਰਦੁਆਰਾ ਮਲਾਡ ਗੁਰਦੁਆਰਾ ਰਜਿਸਟਰਡ ਗੁਰਦੁਆਰਾ, ਉੱਥੋਂ ਦਾ ਸੇਵਕ ਜਥਾ ਹੈ ਮਲਾਡ ਗੁਰਦੁਆਰੇ ਦਾ।
ਠੀਕ ਹੈ ਜੀ।
ਜਿਹੜੀ ਜਿਹੜਾ ਕਿ ਗੁਰੂ ਘਰ ਦੇ ਵਿੱਚ ਜਾ ਕੇ ਜੋੜਿਆਂ ਦੀ ਸੇਵਾ ਕਰਦਾ ਹੈ, ਗੁਰੂ ਘਰ ਦੇ ਲੰਗਰ ਬਣਾਉਣ ਦੀ ਸੇਵਾ ਕਰਦਾ ਹੈ, ਲੰਗਰ ਵਰਤਾਉਣ ਦੀ ਸੇਵਾ ਕਰਦਾ ਹੈ।
ਤੇ ਕਿੰਨੇ ਦਿਨ ਲਈ ਆਏ ਤੁਸੀਂ ਬਾਬਾ ਜੀ?
ਅਸੀਂ ਇੱਥੇ ਦਸ ਦਿਨ ਵਾਸਤੇ ਆਏ ਹਾਂ। ਅਸੀਂ ਉੱਨੀ ਤਰੀਕ ਤੋਂ ਚੱਲੇ ਆ ਤੇ ਦੋ ਤਰੀਕ ਨੂੰ ਸਾਡੀ ਵਾਪਸ ਬੰਬੇ ਪਹੁੰਚਾਂਗੇ।
ਤੇ ਇੱਥੇ ਡਿਊਟੀ ਬਾਬਾ ਜੀ ਇੱਦਾਂ ਮਤਲਬ ਚਾਰ ਚਾਰ ਘੰਟੇ ਦੀ ਸ਼ਿਫਟ ਲਾਉਂਦੇ, ਪੰਜ ਪੰਜ ਘੰਟੇ ਦੀ ਜਾਂ ਕਿੱਦਾਂ ਲਾਉਂਦੇ, ਅੱਠ ਅੱਠ ਘੰਟੇ?
ਨਹੀਂ ਨਹੀਂ ਬਾਬਾ ਜੀ, ਡਿਊਟੀ ਅਸੀਂ ਸੰਗਤ ਜਿਹੜੀ ਆ ਉਹ ਸਾਰੀ ਸੇਵਾ ਕਰਨ ਵਾਸਤੇ ਹੀ ਆਈ ਆ। ਜਦੋਂ ਕੋਈ ਕਿਸੇ ਨੂੰ ਥਕਾਵਟ ਮਹਿਸੂਸ ਹੁੰਦੀ ਆ, ਉਹਨਾਂ ਨੂੰ ਰੈਸਟ ਕਰਨ ਵਾਸਤੇ ਤਿੰਨ ਤਿੰਨ ਚਾਰ ਘੰਟੇ ਵਾਸਤੇ ਰੈਸਟ ਦੇ ਦਿੱਤੀ ਆ- ਜਾਂਦੀ ਆ।
ਅੱਛਾ, ਰਲ ਮਿਲ ਕੇ, ਰਲ ਮਿਲ ਕੇ ਸਾਰੇ ਜਣੇ।
ਮੇਨ ਕੰਮ ਜਿਹੜਾ ਸਾਡਾ ਸੇਵਾ ਕਰਨ ਵਾਸਤੇ ਹੀ ਆਏ ਆ।
ਮਤਲਬ ਇੱਥੇ ਕੰਮ ਵੀ ਚੱਲਦਾ ਰਵੇ, ਜਿੱਦਾਂ ਹੁਣ ਕਿਸੇ ਨੂੰ ਆਰਾਮ, ਆਹ ਦੇਖੋ ਇੱਧਰ ਦਿਖਾ ਦਿਓ ਜੀ, ਆਹ ਵੀਰ ਜਿੱਦਾਂ ਹੁਣ ਆਰਾਮ ਕਰ ਰਿਹਾ।
ਤੇ ਤੇ ਆ- ਹਾਂ
ਆਹ ਵੀਰ ਨੇ ਇਹਨੂੰ ਜਦੋਂ ਜਦੋਂ ਸੇਵਾ ਕਰਕੇ ਦੋ ਚਾਰ ਘੰਟੇ ਲਾ ਕੇ ਥੱਕ ਜਾਂਦੇ ਆ ਤੇ ਫਿਰ ਉਹ ਇੱਦਾਂ ਆਰਾਮ ਕਰਨ ਲੱਗ ਪੈਂਦੇ ਆ।
ਹਾਂ, ਤੇ ਕੁਛ ਕੁਝ ਕੁਛ ਜਿਹੜੇ ਲੇਡੀਜ਼ ਜੈਂਟਸ ਆ, ਅਸੀਂ ਕਮਰਿਆਂ 'ਚ ਭੇਜ ਦਿੰਦੇ ਆ ਜਦੋਂ ਰਸ਼ ਤੇ ਘਟਦਾ ਹੈ।
ਹਾਂਜੀ,
ਜਦੋਂ ਰਸ਼ ਜ਼ਿਆਦਾ ਹੋ ਜਾਂਦਾ, ਸਾਰੀ ਸੰਗਤ ਆਟੋਮੈਟਿਕਲੀ ਆਪਣੇ ਤੌਰ ਤੇ ਆਪਣੀ ਸੇਵਾ ਸਮਝ ਕੇ ਆ ਜਾਂਦੀ ਹੈ।
ਠੀਕ ਹੈ ਜੀ। ਆਪਣਾ ਫਰਜ਼ ਸਮਝਦੇ ਵੀ, ਕਿਉਂਕਿ ਜਦੋਂ ਬੰਦੇ ਦੀ ਐਨ ਬੱਸ ਹੋ ਜਾਂਦੀ ਆ ਵੀ ਪਤਾ ਵੀ, ਕਿਉਂਕਿ ਅਕਸਰ ਸਰੀਰ ਆ ਨਾ ਆਪਣਾ ਥੱਕਦਾ ਆ, ਤੇ ਫੇਰ ਜਾ ਕੇ ਇਦਾਂ ਵੀਰ ਵਾਂਗੂ ਆਰਾਮ ਕਰਦੇ ਆ ਨਾ, ਨਹੀਂ ਤਾਂ ਆਪਣਾ ਪੂਰਾ ਤਨ ਮਨ ਦੇ ਨਾਲ ਸੇਵਾ ਤੇ ਲੱਗੇ ਆ ਸਾਰੇ।
ਹਾਂ, ਫਰਜ਼ ਸਮਝ ਕੇ ਆਏ। ਹਾਂਜੀ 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 ਹਾਂ, ਹਾਂਜੀ ਹਾਂਜੀ। ਨਹੀਂ, ਅਸੀਂ ਅਸੀਂ ਜਥੇ ਦੇ ਤੌਰ ਤੇ, ਜਥੇ ਦੇ ਪ੍ਰਬੰਧਕ ਹੋਣ ਦੇ ਤੌਰ ਤੇ ਵੀ ਸੰਗਤਾਂ ਨੂੰ ਅਪੀਲ ਕਰਦੇ ਆ ਵੀ ਜਿੱਥੇ ਤੁਸੀਂ ਤੁਹਾਨੂੰ ਲੱਗੇ ਸ- ਥਕਾਵਟ ਮਹਿਸੂਸ ਹੋਈ ਆ, ਤੁਸੀਂ ਆਪਣੇ ਆਰਾਮ ਕਰੋ, ਜਾਂ ਰੂਮ 'ਚ ਕਰੋ, ਜਾਂ ਸਾਨੂੰ ਇੱਥੇ ਹੀ ਇੱਥੋਂ ਦੇ ਸੰਗਤਾਂ ਨੇ ਸਾਨੂੰ ਰਹਿ- ਰਹਿਣ ਵਾਸਤੇ, ਆਰਾਮ ਕਰਨ ਵਾਸਤੇ ਰੂਮ ਦਿੱਤੇ ਆ ਤਿੰਨ ਚਾਰ।
ਆਰਾਮ ਕਰ ਲਓ। ਹਾਂ। ਅੱਛਾ ਬਾਬਾ ਜੀ, ਇਹ ਜਦੋਂ ਪੰਜਾਬ ਵਿੱਚ ਤੁਸੀਂ ਸੇਵਾ ਕਰਨ ਆਏ ਆ, ਪੰਜਾਬ 'ਚ ਅੱਗੇ ਵੀ ਆਉਂਦੇ ਰਹਿੰਦੇ ਜੀ?
ਪੰਜਾਬ 'ਚ ਅਸੀਂ ਅੰਮ੍ਰਿਤਸਰ ਆਉਂਦੇ ਆ ਹਰ ਸਾਲ, ਤਿੰਨ ਤਿੰਨ ਦਿਨ ਵਾਸਤੇ ਸਾਨੂੰ ਉੱਥੇ ਚਾਹ ਪਾਣੀ ਦੀ ਸੇਵਾ ਮਿਲਦੀ ਹੈ।
ਅੱਛਾ ਜੀ,
ਪੰਜ ਵਜੇ ਤੋਂ ਸੱਤ ਸੱਤ ਵਜੇ ਤੱਕ ਜਿਹੜਾ ਵੱਡਾ ਲੰਗਰ ਹਾਲ ਆ ਗੁਰੂ ਘਰ ਦਾ, ਗੁਰੂ ਰਾਮਦਾਸ ਦਾ, ਉਹਦੇ ਵਿੱਚ ਸਾਨੂੰ ਪੂਰਾ ਹਾਲ ਖਾਲੀ ਕਰਕੇ ਦੇ ਦਿੰਦੇ ਆ।
ਹਾਂਜੀ,
ਢਾਈ ਘੰਟੇ ਅਸੀਂ ਚਾਹ ਨਾਸ਼ਤੇ ਦੀ ਸੇਵਾ ਕਰਨੀ ਹੁੰਦੀ ਆ। ਪੂਰੀ ਰਸਦ, ਚਾਹ ਪੱਤੀ, ਖੰਡ ਜਿਹੜੀ ਆ, ਨਾਸ਼ਤਾ ਵਗੈਰਾ, ਉਹ ਸੰਗਤ ਆਪਣੇ ਪੈਸਿਆਂ ਦੀ ਲੈ ਕੇ ਆਉਂਦੀ ਹੈ।
ਵਾਹਿਗੁਰੂ ਜੀ। ਇਹ ਦੇਖੋ ਜੀ, ਇਹ ਪ੍ਰੇਮ ਦੀ ਗੱਲ ਹੁੰਦੀ ਆ ਵੀ ਬੰਬੇ ਤੋਂ ਆਣ ਕੇ ਇਹ ਸਾਰੀ ਸੰਗਤ ਸੇਵਾ ਕਰਦੀ ਪਈ। ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਆ ਵੀ ਦਿਖਾਲਦੇ ਆ। ਆਹ ਦੇਖੋ ਇੱਧਰ ਭੈਣ ਜੀ ਹੁਣੀ ਜਿਹੜੇ ਬੈਠੇ ਆ, ਉੱਥੇ ਜੋੜੇ ਫੜਦੇ ਆ, ਜੋੜੇ ਫੜ ਕੇ ਇੱਧਰ ਆ ਲਿਫਾਫੇ ਇਹਨਾਂ ਦੇ ਕੋਲ ਪਏ ਆ। ਦੇਖੋ ਆ ਲਿਫਾਫਿਆਂ ਦੇ ਵਿੱਚ, ਤਾਂ ਕਿ ਸੰਗਤ ਦੇ ਜੋੜੇ ਜਿਹੜੇ ਆ ਉਹ ਖਰਾਬ ਵੀ ਨਾ ਹੋਣ ਨਾ, ਮਤਲਬ ਗਵਾਚਣ ਵੀ ਨਾ। ਪੂਰੇ ਤਰੀਕੇ ਦੇ ਨਾਲ ਸੰਗਤ ਦੀ ਫੈਸਿਲਿਟੀ ਲਈ ਆ ਟੋਕਨ ਪਏ ਆ ਨਾਲ। ਆ ਦੇਖੋ ਆ ਟੋਕਨ ਪਏ ਆ ਤੇ ਮਹਾਰਾਜ ਦੀਆਂ ਖੁਸ਼ੀਆਂ ਇਹ ਵੀ ਲੈਣ ਡਏ ਆ, ਜਿਹੜੀ ਸੰਗਤ ਆਉਂਦੀ ਆ ਉਹ ਵੀ ਲੈਣ ਡਈ ਆ। ਬਸ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਸ ਜੈ ਜੈਕਾਰ ਹੀ ਆ ਜੀ ਉਹਨਾਂ ਦੀ। ਆ ਆ ਦੇਖੋ ਆ ਮਾਤਾ ਜੀ, ਮਾਤਾ ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਬੰਬੇ ਤੋਂ ਜੀ?
ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਜੀ ਸੰਗਤ ਦਾ ਪਿਆਰ ਦੇਖ ਕੇ? ਦੇਖੋ ਲੱਖਾਂ ਹੀ ਪ੍ਰਾਣੀ ਇੱਥੇ ਆਪਣੇ ਪੁਰਾਣੇ ਜਿਹੜੇ ਮੱਥੇ ਦੇ ਕੋਈ ਮਾੜੇ ਕਰਮ ਆ, ਉਹ ਜਦੋਂ ਆਪਾਂ ਇੱਥੇ ਮੱਥਾ ਟੇਕਦੇ ਆ ਤਾਂ ਮਹਾਰਾਜ ਨਾਲ ਹੀ ਬਖਸ਼ ਦਿੰਦੇ।
ਹਾਂਜੀ। ਹਾਂਜੀ। ਹਾਂਜੀ, ਬਖਸ਼ ਦਿੰਦੇ ਜੀ।
ਜਦੋਂ ਤੁਸੀਂ ਬਿਲਕੁਲ ਗੁਰੂ ਘਰ ਦੇ ਸਾਹਮਣੇ ਆ, ਜਦੋਂ ਸੰਗਤ ਅੰਦਰ ਜਾਂਦੀ ਆ ਉਦੋਂ ਅਵਸਥਾ ਹੋਰ ਹੁੰਦੀ ਆ, ਜਦੋਂ ਸੰਗਤ ਬਾਹਰ ਆਉਂਦੀ ਆ ਖੁਸ਼ੀਆਂ ਲੈ ਕੇ, ਤੁਸੀਂ ਉਹ ਚੀਜ਼ਾਂ ਦੇ ਦਰਸ਼ਨ ਕਰਦੇ ਆ।
ਜੀ। ਹਾਂਜੀ। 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 ਦਰਸ਼ਨ ਕਰਦੇ, ਹਾਂਜੀ।
ਤੁਸੀਂ ਮੈਂ ਕਹਿੰਦਾ ਬਹੁਤ ਭਾਗਾਂ ਵਾਲੇ ਆ, ਤੁਸੀਂ ਦੋਨੇ ਰੂਪ ਦੇਖਦੇ ਆ। ਜਦੋਂ ਉਹ ਦੁਨੀਆ ਵਿੱਚੋਂ ਜਦੋਂ ਦੁਖੀ ਹੋ ਕੇ ਇੱਧਰ ਆਉਂਦੇ ਆ ਤੇ ਜਦੋਂ ਮਹਾਰਾਜ ਦੇ ਕੋਲ ਜਾ ਕੇ ਬਾਹਰ ਆਉਂਦੇ ਆ ਤੇ ਫੇਰ ਉਹਨਾਂ ਦੇ ਚਿਹਰਿਆਂ ਦੇ ਜਿਹੜੇ ਦਰਸ਼ਨ ਆ ਉਹ ਵੀ ਤੁਸੀਂ ਕਰਦੇ ਆ।
ਹਾਂਜੀ, ਹਾਂਜੀ। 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 ਹਾਂਜੀ।
ਮਹਾਰਾਜ ਤੁਹਾਨੂੰ ਭਾਗਾਂ ਵਾਲੇ ਆ ਜੀ ਤੁਸੀਂ। ਆ ਦੇਖੋ ਇੱਧਰ ਆ ਇਦਾਂ ਜੋੜੇ ਰੱਖ ਕੇ ਤੇ ਇੱਥੇ ਇਹ ਸੇਵਾ ਕਰਦੇ ਆ, ਲਿਫਾਫੇ ਬੰਨੇ ਪਏ ਆ। ਅਸੀਂ ਇੱਧਰ ਬੀਬੀਆਂ, ਇੱਧਰ ਆ ਵੀਰ ਜੀ ਹੁਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਭਾਈ ਖਾਲਸਾ, ਵਾਹਿਗੁਰੂ ਜੀ ਫਤਿਹ।
ਬੰਬੇ ਤੋਂ ਜੀ?
ਹਾਂਜੀ, ਬੰਬਈ ਤੋਂ।
ਰੰਗ ਲੱਗੇ ਪਏ ਜੀ ਮਹਾਰਾਜ ਦੇ।
ਇਹ ਬਾਬੇ ਦੇ ਨਿਆਰੇ ਤੇ ਤੇ ਉਹੀ ਜਾਣੇ, ਉਹਦੀ ਲੀਲਾ ਉਹੀ ਜਾਣੇ ਸਭ। ਇਹ ਸ਼ੁਕਰ ਹੈ, ਸਾਡਾ ਸ਼ੁਕਰ ਹੈ, ਸ਼ੁਕਰ ਹੈ ਸਾਨੂੰ ਇੰਨੀ ਦੂਰੋਂ ਸੇਵਾ ਮੌ- ਮੌਕਾ ਮਿਲਿਆ ਸੰਗਤ ਦਾ।
ਮਹਾਰਾਜ ਦੀ ਸ਼ਹਾਦਤ ਜਿਹੜੀ ਆ ਅਦੁੱਤੀ ਸ਼ਹਾਦਤ ਹੈ।
ਬੜੇ ਕਰਮਾਂ ਵਾਲੇ ਜੋ ਸਾਨੂੰ ਸੇਵਾ ਦਾ ਮੌਕਾ ਮਿਲਿਆ।
ਵਾਹਿਗੁਰੂ। ਬਿਨ ਭਾਗਾਂ ਕੁਛ ਨਹੀਂ ਮਿਲਦਾ।
ਬਿਨ ਭਾਗਾ ਕੁਛ ਨਾ ਮਿਲਿਆ।
ਮਹਾਰਾਜ ਆਪ ਹੀ ਹੁਕਮ ਲਾਉਂਦੇ ਆ, ਕਿਸੇ ਨੂੰ ਲਾਤਾ।
ਜਿਹਨੇ ਸੇਵਾ ਲੈਣੀ ਗੁਰੂ ਮਹਾਰਾਜ ਨੇ ਆਪ ਹੀ ਭੇਜਣਾ ਉੱਥੋਂ। ਫਿਕਰ ਉਹਨੂੰ ਜ਼ਿਆਦਾ ਹੈ, ਸੇਵਾ ਕਿੱਥੋਂ ਕਰਾਉਣੀ ਉਹਨੂੰ।
ਕੋਈ ਬੱਸਾਂ 'ਚ ਸੰਗਤ ਲਈ ਆਉਂਦਾ, ਕੋਈ ਨਗਰ ਕੀਰਤਨ ਸਾਹਿਬ ਲੈ ਕੇ ਆ ਰਹੇ ਆ, ਕੋਈ ਜੋੜਾ ਘਰ ਵਿੱਚ ਲੱਗੇ, ਕੋਈ ਲੰਗਰ ਬਣਾ ਰਿਹਾ, ਕੋਈ ਲੰਗਰ ਪਕਾ ਰਿਹਾ, ਕੋਈ ਵਰਤਾ ਰਿਹਾ, ਕੋਈ ਪਾਰਕਿੰਗ ਵਿੱਚ ਸੰਗਤ ਦੀਆਂ ਗੱਡੀਆਂ ਲਵਾ ਰਿਹਾ।
ਕੋਈ ਬਸ ਕਿਉਂਕਿ ਇਹ ਵੇਲਾ ਮੁੜ ਕੇ ਨਹੀਂ ਆਉਣਾ,
ਇਹ ਮਹਾਰਾਜ ਦੇ ਉਹਦੀ ਲੀਲਾ, ਉਹਦੇ ਉਹਦੇ ਹੁਕਮ ਤੋਂ ਬਗੈਰ ਹੋ ਸਕਦਾ ਕੁਛ?
ਉਹਦੀ ਲੀਲਾ ਹੋਵੇ। ਇਹ ਸਮਾਂ ਮੁੜ ਕੇ ਨਹੀਂ ਆਉਣਾ, ਇਹ ਸਮਾਂ ਮੁੜ ਕੇ ਆਉਣਾ ਨਹੀਂ।
ਵਾਹਿਗੁਰੂ। ਆਪਾਂ ਹੋਣਾ ਹੀ ਨਹੀਂ ਜਦੋਂ ਚਾਰ ਸੌ ਸਾਲਾਂ ਮਨਾਉਣਾ, ਆਪਾਂ ਉਦੋਂ ਉੱਤੇ ਗਏ ਹੋਣਾ ਸਾਰਿਆਂ ਨੇ।
ਸ਼ੁਕਰ ਹੈ।
ਇਹ ਜੀ ਖੁਸ਼ੀਆਂ।
ਹਾਂਜੀ।
ਸਾਡੀ ਅਗਲੀ ਜਨਰੇਸ਼ਨ ਹੋਏਗੀ ਜਦੋਂ ਜੋ ਚੀਜ਼ ਅਸੀਂ ਅੱਜ ਕਰਾਂਗੇ, ਸਾਡੀ ਆਉਣ ਵਾਲੀ ਜਨਰੇਸ਼ਨ ਉਸੇ ਨੂੰ ਹੀ ਦੇਖੇਗੀ।
ਹਾਂਜੀ ਹਾਂਜੀ ਸਾਡੇ ਹਾਂਜੀ।
ਜੇ ਅਸੀਂ ਹੁਣ ਰੁਕ ਜਾਵਾਂਗੇ ਤੇ ਅਗਲੀ ਜਨਰੇਸ਼ਨ ਉਹ ਕੁਝ ਵੀ ਨਹੀਂ ਕਰੇਗੀ, ਸਭ ਭੁੱਲ ਜਾਏਗੀ।
ਠੀਕ ਹੈ ਜੀ।
ਸਾਨੂੰ ਉਸ ਚੀਜ਼ ਨੂੰ ਕਾਇਮ ਰੱਖਣ ਲਈ ਸਾਨੂੰ ਇਹ ਚੀਜ਼ ਕੰਟੀਨਿਊ ਕਰਨੀ ਹੈ ਔਰ ਇਹ ਸੇਵਾ ਨੂੰ ਇਸੇ ਤਰ੍ਹਾਂ ਕਾਇਮ ਰੱਖਣਾ ਹੈ।
ਤੇ ਬੱਚੇ ਵੀ ਨਾਲ ਲੈ ਕੇ ਆਏ ਭੈਣ ਤੁਸੀਂ?
ਹਾਂਜੀ, ਬੱਚੇ ਵੀ ਆਏ ਹੈ, ਸਭ ਸਭ ਨੇ ਸੇਵਾ ਦਿੱਤੀ ਹੈ। ਬਾਬਾ ਜੀ ਨੇ, ਜੋ ਮਲਾਡ ਤੋਂ ਜੱਥਾ ਆਇਆ ਹੈ, ਮਲਾਡ ਮੁੰਬਈ ਤੋਂ, ਉਹਨਾਂ ਨੇ ਸਭ ਨੂੰ ਸੇਵਾ ਦਿੱਤੀ ਹੈ, ਇਕੁਅਲੀ ਵੰਡੀ ਹੈ, ਟਾਈਮ ਸਿਰ ਚੇਂਜ ਹੁੰਦੀ ਹੈ ਔਰ ਚੌਵੀ ਘੰਟੇ ਚੱਲਦੀ ਹੈ, ਸਵੇਰੇ, ਸ਼ਾਮੀ, ਰਾਤੀ।
ਹਾਂਜੀ। ਵਾਹਿਗੁਰੂ, ਧੰਨ ਭਾਗ ਹੈ ਜੀ ਭੈਣ ਤੁਹਾਡੇ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਦੇਖੋ, ਉਹ ਅੰਕਲ ਨੇ ਕਿਹਾ ਸੀ ਨਾ ਵੀ ਆਰਾਮ ਕਰਨ ਦਾ, ਇੱਧਰ ਦੇਖੋ ਇੱਕ ਆਹ ਦੇਖੋ ਬਾਬਾ ਜੀ, ਇਹ ਵੀ ਆਰਾਮ ਕਰ ਰਿਹਾ। ਇਹ ਜਿੱਦਾਂ ਜਦੋਂ ਥੱਕ ਜਾਂਦੇ ਆ ਇੱਦਾਂ ਆਰਾਮ ਕਰ ਲੈਂਦੇ ਆ, ਫੇਰ ਉੱਠ ਕੇ ਇਸ਼ਨਾਨ ਪਾਣੀ ਕਰਕੇ ਤੇ ਫੇਰ ਸੇਵਾ ਤੇ।
ਚੌਵੀ ਘੰਟੇ ਡਿਊਟੀ ਚੱਲਦੀ ਹੈ, ਡਿਊਟੀ ਵੀ ਚੌਵੀ ਘੰਟੇ ਚੱਲਦੀ ਆ।
ਹਾਂਜੀ ਹਾਂਜੀ, ਇੱਧਰ ਰਲ ਮਿਲ ਕੇ ਜੀ ਚੱਲੀ ਜਾਂਦਾ ਜੀ, ਕੋਈ ਥੱਕ ਗਿਆ ਬਹਿ ਲਿਆ ਕਰ ਲਈ ਹੈ ਨਾ।
ਜਿਹੜਾ ਜਿਹੜਾ ਤੁਹਾਨੂੰ ਇਹ ਕਿਹਾ ਹੈ ਨਾ, ਅੰਮ੍ਰਿਤਸਰ ਸਾਨੂੰ ਚਾਹ ਪਾਣੀ ਦੀ, ਨਾਸ਼ਤੇ ਦੀ ਪੈਂਤੀ ਸਾਲ ਤੋਂ, ਤੀਹ ਪੈਂਤੀ ਸਾਲ ਤੋਂ ਸੇਵਾ ਕਰ ਰਹੇ ਹਾਂ।
ਹਾਂਜੀ।
ਉਹ ਸੇਵਾ ਨੂੰ ਵੇਖ ਕੇ ਸਾਨੂੰ ਇਹਨਾਂ ਨੇ ਚਾਹ ਨਾਸ਼ਤੇ ਦੀ ਸੇਵਾ ਨਾਲ ਦਿੱਤੀ, ਉਹ ਵੀ ਨਾਲ ਚੱਲਦੀ ਸਾਡੀ ਸੇਵਾ।
ਠੀਕ ਹੈ ਜੀ।
ਉਹ ਆਪਣੇ ਆਪਣਾ ਕੇਸਗੜ੍ਹ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ ਸਵੇਰੇ ਚਾਰ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਸੱਤ ਵਜੇ ਤੱਕ ਚਾਹ ਚਾਹ ਦਾ ਲੰਗਰ ਚੱਲਦਾ, ਉਹ ਬੰਬੇ ਦੀ ਸੰਗਤਾਂ ਕਰ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਜੀ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਇਸ ਦਰ ਤੇ ਜਿਹੜਾ ਵੀ ਆ ਗਿਆ ਜੀ, ਜੈ ਜੈਕਾਰ ਹੀ ਆ ਜੀ। ਮਹਾਰਾਜ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।